ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਲਓ ਜੀ, ਉੱਠ ਖੜੇ ਤੜਕੋ ਤੜਕੀ 4 ਵਜੇ। ਉੱਠਣਾ ਬਹੁਤ ਔਖਾ ਬਾਬਿਓ, ਪਰ ਕੀ ਕਰੀਏ, ਉੱਠਣਾ ਪੈਂਦਾ ਭਾਈ। ਤੇ ਮਾਰੀਏ ਓਹਲੇ ਬਈ ਕਬੂਤਰਾਂ ਦੇ। ਪਹਿਲੇ ਨੰਬਰ ਤੇ ਕਾਲੀ ਚੀਨੀ ਗੁਲਾਬੀ ਬਗਲ ਵਾਲੀ, ਮੇਰੇ ਹਿਸਾਬ ਨਾਲ ਤਾਂ ਵਿਹਲੀ ਸੀਗੀ, ਬਾਕੀ ਫਿਰ ਉੱਡੇ ਤੋਂ ਪਤਾ ਲੱਗੂ ਹਨਾ। ਤੇ ਦੋ ਕਬੂਤਰੀਆਂ ਪਾਣੀ ਪੀ ਬੈਠੀਆਂ ਸੀਗੀਆਂ ਯਾਰ, ਉਹ ਚੱਕਰ ਹੀ ਕੋਈ ਨਾ, ਰਾਤ ਪਾਣੀ ਢਕਣਾ ਭੁੱਲ ਗਿਆ। ਪਹਿਲਾਂ ਮੈਨੂੰ ਐਂ ਸੀਗਾ ਵੀ 4 ਵਜੇ ਉੱਠਿਆ ਉਦੋਂ ਢਕੂੰਗਾ, ਫਿਰ ਮੈਂ 4 ਵਜੇ ਉੱਠ ਕੇ ਪਾਣੀ ਦੇ ਕੇ ਕਬੂਤਰਾਂ ਨੂੰ ਉਵੇਂ ਹੀ ਪੈ ਗਿਆ। ਚਲੋ ਕੋਈ ਗੱਲ ਨਹੀਂ ਭਾਈ, ਫਿਰ ਜਿਹੜਾ ਕੁਝ ਹੋਣਾ ਸੀਗਾ। ਤੇ ਹੁਣ ਆਪਾਂ ਐਂ ਕਰੀਏ, ਆਪਣੀਆਂ ਸਾਂਭਣ ਵਾਲੀਆਂ ਕਬੂਤਰੀਆਂ ਚੱਕ ਲਈਏ ਬਈ ਦੋਵੇਂ ਕਾਲੀਆਂ ਚੀਨੀਆਂ। ਆਇਓ ਖੰਡੋ, ਤੁਹਾਡੇ ਤੇ ਲਾਵਾਂ ਡਿਊਟੀ ਹੁਣ ਮੈਂ। ਹੋ ਗਈਆਂ ਇਕੱਠੀਆਂ ਆਪੇ ਹੀ, ਕਹਿੰਦੀਆਂ ਸਾਂਭ ਦੇ ਸਾਨੂੰ, ਅਸੀਂ ਬਹਿ ਜਾਵਾਂਗੇ ਟਾਈਮ ਨਾਲ ਹੀ ਆ ਕੇ ਬਾਜੀ ਤੇ। ਲਓ ਜੀ, ਤੇ ਵਿੱਚ ਕੁਛ ਸਟਿੱਪੜੀਆਂ ਛੱਡਣੀਆਂ ਵੀ ਜ਼ਰੂਰੀ ਹੁੰਦੀਆਂ ਹਨਾ। ਇੱਕ ਹਰੀ ਬਗਲ ਵਾਲਾ ਛੱਡ ਦਈਏ। ਹੈ ਤਾਂ ਹੁਣ ਬਈ ਬਹੁਤ ਚੰਗਾ, ਖੁੱਡੇ ਚੋਂ ਸਾਰਿਆਂ ਤੋਂ ਚੰਗਾ ਮੰਨ ਕੇ ਚੱਲ, ਵੱਡੇ ਕਬੂਤਰ ਦਾ ਪੱਠਾ ਹੈ, ਸਾਰਿਆਂ ਤੋਂ ਪੁਰਾਣੇ ਕਬੂਤਰ ਦਾ ਪੱਠਾ ਯਾਰ ਇਹ। ਇਹਦੇ ਪਿਓ ਦੀ ਉਮਰ ਹੋ ਗਈ ਆਪਣੇ ਕੋਲੇ 11-12 ਸਾਲ ਆਪਣੇ ਕੋਲੇ ਹੋ ਗਈ, ਉਦੂੰ ਪਿੱਛੇ ਆਪਾਂ ਨੂੰ ਪਤਾ ਨਹੀਂ ਹਨਾ। ਤੇ ਪਰ ਕੀ ਕਰੀਏ ਵੀ ਕੋਠੀ ਤੇ ਬਹਿ ਜਾਂਦਾ ਜਾ ਕੇ। ਲੈ ਹੁਣ ਸਿੱਧਾ ਜਾਊ ਕੋਠੀ ਤੇ, ਛੱਡ ਇਹ ਗਿਆ, ਖੜ੍ਹ ਜਾ ਤੁਹਾਨੂੰ ਦਿਖਾਵਾਂ ਮੈਂ। ਨਹੀਂ, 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 ਕੇਰਾਂ ਤਾਂ ਮੁੜਿਆ ਆ, ਕੇਰਾਂ ਤਾਂ ਮੁੜਿਆ। ਮੈਂ ਕਿਹਾ ਛੱਡਣ ਸਾਰ ਸਿੱਧਾ ਹੀ ਹੋ ਗਿਆ ਸੀ ਉਹ ਕੋਠੀ ਨੂੰ। ਤੇ ਇੱਕ ਇਹ ਛੱਡ ਦਈਏ ਬਈ ਨਵਿਆਂ ਚੋਂ, ਹਰਾ ਗੁਲਾਬੀ ਟੂਸਾ। ਇਹ ਵੀ ਲਗਭਗ ਮੈਨੂੰ ਸਾਫ਼ ਜਿਹਾ ਲੱਗਿਆ, ਜਮਾਂ ਵਿਹਲਾ ਹੀ ਸੀਗਾ। ਹੋ ਬਹਿ ਗਿਆ ਬਈ ਜਾ ਕੇ, ਪਤਾ ਤੁਹਾਨੂੰ ਦੱਸਿਆ ਹੀ ਸੀਗਾ ਮੈਂ, ਉਹ ਦੇਖੋ ਲੈ, ਉਹ ਬਹਿ ਗਿਆ। ਤੇ ਬਸ ਉੱਥੋਂ ਉੱਡ ਕੇ ਤੇ ਬਾਹਰ ਨੂੰ ਘਰੇ ਆ ਜਾਊਗਾ। ਤੇ ਦੋ ਕਬੂਤਰੀਆਂ ਅੱਜ ਪਾਣੀ ਤੇ ਕਰਦੇ ਆਂ ਬਈ, ਇੱਕ ਸੱਜੇ ਗੁਲਾਬੀ ਟੂਸੇ ਵਾਲੀ, ਇੱਕ ਖੱਬੇ ਗੁਲਾਬੀ ਟੂਸੇ ਵਾਲੀ। ਤੇ ਦੋਵਾਂ ਨੂੰ ਪਹਿਲਾ ਪਾਣੀ ਲਾਉਣੇ ਆ ਅੱਜ ਲਗਭਗ 6 ml। ਲਓ ਜੀ, ਪਹਿਲਾਂ ਤਾਂ ਛੱਡੇ ਗੁਲਾਬੀ ਟੂਸੇ ਵਾਲੀ, ਇੱਕ ਤਾਂ ਇਹ ਕਬੂਤਰੀ ਪਾਣੀ ਤੇ ਆ ਬਈ, ਠੀਕ ਹੈ, ਖੱਬੇ ਵਾਲੀ, ਤੇ ਇੱਕ ਇਹ ਖੰਡ ਪਾਣੀ ਤੇ ਆ। ਯਾਰ ਤੂੰ ਤਾਂ ਖੰਡ ਉੱਡਦੀ ਨਹੀਂ ਹੁੰਦੀ, ਐਂ ਕਿਉਂ ਕਰ ਰਹੀ ਹੈ? ਲੈ, ਐਂ ਨਾ ਕਰ ਯਾਰ ਬੇਟਾ, ਏਦਾਂ ਨਹੀਂ ਕਰਦੇ। ਆ ਜਾਓ ਬਾਹਰ, ਇੱਕ ਮਿੰਟ, ਖੜ੍ਹ ਜਾ, ਖੜ੍ਹ ਜਾ, ਇਹਨੂੰ ਐਂ ਛੱਡ ਦਿੰਨੇ ਆਪਾਂ। ਲੈ ਫਿਰ, ਚਲੋ ਜੀ, ਇਹ ਦੋਵੇਂ ਕਬੂਤਰੀਆਂ ਪਾਣੀ ਤੇ ਸੀਗੀਆਂ। ਆ ਚੱਲ ਚੱਲ, ਵੇਖ ਜਾਂਦੀ, ਵੇਖ ਚੜ੍ਹਦੀ ਕਰਤੀ। ਚੱਲ ਉੱਡ ਕੇ ਬੈਠਾ, ਅੱਜ ਪਹਿਲਾ ਪਾਣੀ ਲੱਗਿਆ। ਆਪਣੀਆਂ ਸਾਂਭਣ ਵਾਲਿਆਂ ਕਬੂਤਰਾਂ ਨੂੰ ਬਦਾਮ ਰੱਖ ਦਈਏ ਬਈ, ਠੀਕ ਹੈ। ਪਹਿਲੇ ਨੰਬਰ ਤੇ ਰੱਖ ਦਈਏ ਆਪਣੀ ਸੱਜੀ ਗੁਲਾਬੀ ਕਾਂਤ ਵਾਲੀ ਕਾਲੀ ਚੀਨੀ। ਆਇਆ, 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 ਆਇਆ ਪੁੱਤ। ਤੇ ਉਦੂੰ ਬਾਅਦ ਰੱਖ ਦਈਏ ਹਰੀ ਗੁਲਾਬੀ ਬਗਲ ਵਾਲੀ। ਆਇਆ, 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 ਆਇਆ ਪੁੱਤ। ਖਾ ਲਓ ਹੁਣ, ਛੱਡਿਓ ਨਾ ਇੱਕ ਵੀ ਕੈਂਕਰ, ਫਿਰ ਜੇ ਛੱਡਤੀ ਨਾ, ਫਿਰ ਉਹ ਗੱਲ ਜਿਹੀ ਨਹੀਂ ਰਹਿੰਦੀ ਬਾਅਦ 'ਚ, ਤੁਹਾਨੂੰ ਵੀ ਪਤਾ ਬਾਬੇ ਹਨਾ। ਸਾਂਭਣ ਵਾਲਾ ਕਬੂਤਰ ਕਿਤੇ ਐਂ ਪਟਕ ਦਨੇ ਆਪ ਬਦਾਮ ਚੁੱਕ ਲਏ ਰੱਖੇ ਤੋਂ, ਉਹਦੇ ਵਰਗੀ ਰੀਸ ਹੈ ਨਹੀਂ ਲੱਗਣਾ ਖਾਣ। ਤੇ ਆਪਣਾ ਬਈ ਨਵਿਆਂ ਚ ਇੱਕ ਕਬੂਤਰ ਆ ਕੇ ਬੈਠ ਗਿਆ, ਲਗਭਗ ਇਹ ਉੱਡਿਆ 40 ਕੁ ਮਿੰਟ ਉੱਡਿਆ ਵੀ, ਅੱਜ ਦੂਜੀ ਉਡਾਈ ਸੀਗੀ ਇਹਦੀ। ਤੇ ਹਰੇ ਗੁਲਾਬੀ ਟੂਸੇ ਵਾਲਾ। ਚਲੋ ਭਾਈ, ਉਹਨੇ ਉੱਠ ਕੇ ਆਪਣੀ ਬੈਠਕ ਖੋਲ੍ਹ ਲਈ ਹਨਾ, ਤੇ ਨਾਲੇ ਕਬੂਤਰ ਵੇਖ ਲਈਏ ਵੀ ਪਾਣੀ ਪੂਣੀ ਪੀਤਾ ਕਿ ਨਹੀਂ। ਅਕਸਰ ਜਦੋਂ ਨਵੇਂ ਕਬੂਤਰ ਛੱਡਦੇ ਆ ਲਿਆ ਕੇ ਹਨਾ, ਉਹਨਾਂ ਨੂੰ ਮੇਨ ਪ੍ਰੋਬਲਮ ਆਉਂਦੀ ਵੀ ਕਬੂਤਰ ਪਾਣੀ ਨਹੀਂ ਪੀਂਦਾ ਗੇ ਵੀ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਪਾਣੀ ਕਿੱਥੇ ਆ ਨਵੇਂ ਥਾਂ ਆ ਕੇ। ਹਾਂ ਬਾਬੇ, ਉਹੀ ਚੱਕਰ ਹੈ। ਉਹ ਦੇਖੋ ਬਈ, ਉਹ ਆ ਦੋਵੇਂ ਬੱਚਿਆਂ ਚੋਂ ਕਿਸੇ ਨੇ ਨਹੀਂ ਪਾਣੀ ਪੀਤਾ। ਵੇਖੋ ਲੈ ਕਿਵੇਂ ਪੱਲੇ ਸਿੱਟੀ ਫਿਰਦੇ ਆ ਨਾ। ਹੋਰ ਕਿਹਨੇ ਕਿਹਨੇ ਨਹੀਂ ਪੀਤਾ, ਉਹ ਤਾਂ ਦੇਖੇ ਤੋਂ ਪਤਾ ਲੱਗ ਜਾਂਦਾ ਹੈਗਾ ਵੀ ਕਿਹਨੇ ਨਹੀਂ ਪੀ ਲਿਆ ਤੇ ਕਿਹਨੇ ਨਹੀਂ ਪੀਤਾ। ਇਹ ਕਮਾਲ ਹੋਈ ਪਈ ਯਾਰ ਬਾਬੇ, ਬਦਾਮ ਹੀ ਨਹੀਂ ਖਾਧੇ ਕਬੂਤਰਾਂ ਨੇ ਯਾਰ।
What the F? ਹੁਣ ਹੱਥੀਂ ਦੇਣੇ ਪੈਣਗੇ ਮੈਨੂੰ ਫਿਰ। ਚਲੋ ਦੇਣਾ ਯਾਰ। ਤੇ ਇੱਕ ਹੋਰ ਨਵੀਂ ਕਬੂਤਰੀ ਨਿਕਲ ਗਈ ਬਈ। ਮੈਂ ਦੂਜੇ ਕਬੂਤਰ ਨੂੰ ਲਾਈ ਜਾਂਦਾ ਸੀਗਾ, ਟੂਸਿਆਂ ਵਾਲੇ ਨੂੰ, ਹਰੇ ਗੁਲਾਬੀ ਟੂਸੇ ਵਾਲੇ ਨੂੰ, ਤੇ ਇੱਕ ਕਬੂਤਰੀ ਨਿਕਲ ਗਈ ਬਈ। ਸੱਜੀ ਗੁਲਾਬੀ ਬਗਲ, ਪਤਾ ਨਹੀਂ ਖੱਬੀ ਗੁਲਾਬੀ ਬਗਲ ਆ ਯਾਰ, ਹੋ ਜਾਂਦੀ। ਨਹੀਂ ਨਹੀਂ, ਉਹ ਨਹੀਂ ਯਾਰ, ਹਟ ਜੋ, ਦੇਖਣ ਦੇ ਪਹਿਲਾਂ ਮੈਨੂੰ ਕਿੱਥੇ ਆ ਕਬੂਤਰੀ। ਕੰਮ ਦੀ ਕਬੂਤਰੀ ਯਾਰ ਸਾਰਿਆਂ ਨਾਲੋਂ, ਮੰਨ ਕੇ ਚਲੋ ਨਾ ਵੀ, ਚਲੋ ਹੁਣ ਕੀ ਛੱਡੋ ਯਾਰ, ਭੈਣ ਦੀ। ਸੱਜੀ ਗੁਲਾਬੀ ਬਗਲੀ ਆ, ਉਹ ਉਹਦੇ ਉੱਤੇ ਫਿੱਕੀ ਜਿਹੀ ਸੱਜੀ ਗੁਲਾਬੀ ਬਗਲ ਆ ਜਾਂਦੀ। ਠੀਕ ਹੈ, ਪੁਰਾਣਾ ਰੰਗ ਲੱਗਿਆ, ਜਿਹਦੇ ਕੱਲ ਆਪਾਂ ਜਿਹਦੀ ਡੀਵਾਰਮਿੰਗ ਕੀਤੀ ਸੀ, ਮਤਲਬ ਪਾਣੀ ਦਵਾਈ ਲਾਈ ਸੀ, ਉਹ ਕਬੂਤਰੀ ਹੈ। ਜਿਹੜਾ ਪਹਿਲਾਂ 3 ਦਿਨਾਂ ਤੋਂ ਘਰੇ ਆਇਆ, ਉਹਦੀ ਭੈਣ ਹੀ ਹੈ। ਤੇ ਜਿਹੜੀ ਕੋਠੀ ਤੇ ਬਹਿੰਦੀ ਹੈ ਲੰਬੀ ਛੱਡੀ, ਸਾਰੇ ਇੱਕੋ ਹੀ ਹੈ ਇਹ। ਸੱਜੇ ਤੇ ਖੱਬੇ ਟੂਸੇ ਵਾਲੀ ਕਬੂਤਰੀ ਨਹੀਂ ਦਿਸੀ ਬਈ ਆਪਣੀ, ਜਿਹੜੀਆਂ ਦੋਵੇਂ ਪਾਣੀ ਤੇ ਨਹੀਂ ਕੀਤੀਆਂ। ਉਹ ਜਦੋਂ ਦੀਆਂ ਛੱਡੀਆਂ ਮੈਨੂੰ 5 ਕੁ ਮਿੰਟ ਤਾਂ ਦਿਸੀਆਂ, ਉਦੋਂ ਬਾਅਦ ਨਹੀਂ ਦਿਸੀਆਂ ਯਾਰ, ਕਿੱਧਰ ਕੁੱਧਰ ਸੀ ਤਾਂ ਉੱਚੀਆਂ ਹੀ ਚੜ੍ਹੀਆਂ ਉਹ। ਮਾਰੀ ਜਾਂਦਾ ਨਿਗਾਹ, ਮੈਨੂੰ ਤਾਂ ਲੱਗਦਾ ਕਿਤੇ ਪੱਤੇ ਨਾ ਵਾਹ ਹੋਣਾ ਨਾ, ਮਸਾਂ ਦੋ ਕਬੂਤਰੀਆਂ ਪਾਣੀ ਤੇ ਕੀਤੀਆਂ ਸੀ, ਮੈਂ ਬਾਈ ਛੱਡ ਲਾਂਗੇ। ਕਬੂਤਰੀਆਂ ਦਿਸੀਆਂ ਨਹੀਂ ਬਈ ਆਪਣੀਆਂ, ਨਾ ਹੀ ਤਾਂ ਸੱਜੇ ਗੁਲਾਬੀ ਟੂਸੇ ਵਾਲੀ, ਨਾ ਹੀ ਖੱਬੇ ਗੁਲਾਬੀ ਟੂਸੇ ਵਾਲੀ। ਸਿਰਫ ਤਿੰਨ ਕਬੂਤਰ ਸਾਹਮਣੇ ਫਿਰਦੇ ਆ, ਇੱਕ ਤਾਂ ਗੁਲਾਬੀ ਟੂਸਾ ਗੁਲਾਬੀ ਡੰਡਾ, ਇੱਕ ਸੱਜੀ ਗੁਲਾਬੀ ਬਗਲ ਕਾਲੀ ਚੀਨੀ, ਇੱਕ ਹਰਾ ਟੂਸਾ ਹਰੀ ਟੌਰੀ ਦਾ ਕਬੂਤਰ, ਠੀਕ ਹੈ। ਆਹ ਦੋ ਕਬੂਤਰ ਮੈਂ, ਵਾਹਿਗੁਰੂ, ਮੈਂ ਬਾਅਦ ਚ ਛੱਡੇ ਸੀਗੇ, ਇੱਕ ਫੋਨ ਬੰਦ ਹੋ ਗਿਆ ਸੀਗਾ, ਤਾਂ ਕਰਕੇ ਵੀਡੀਓ ਨਹੀਂ ਬਣ ਪਾਈ। ਇੱਕ ਆਹ ਆ, ਠੀਕ ਹੈ, ਹਰੇ ਟੂਸੇ ਟੌਰੀ ਵਾਲਾ ਹੋ ਜਾਂਦਾ ਸਾਹਮਣੇ। ਉਹ ਦੋਵੇਂ ਪਾਣੀ ਵਾਲੀਆਂ ਆਪਣੀਆਂ ਬਈ ਫਰ ਫਰ ਕਰ ਗਈਆਂ। ਚਲੋ ਆਸੇ ਪਾਸੇ ਦੇ ਪਿੰਡਾਂ 'ਚ ਪੁੱਛ ਪੁੱਛ ਲੈਂਦੇ ਨਾ ਯਾਰ। ਆਪਾਂ ਚੱਲ ਕੇ ਆਉਣਾ ਹੁਣ ਬਾਦਲ, ਠੀਕ ਹੈ। ਟਾਈਮ ਹੋ ਗਿਆ ਲਗਭਗ 8:35। ਨਾਲੇ ਤਾਂ ਕਬੂਤਰਾਂ ਤੇ ਨਿਗਾਹ ਮਾਰ ਆਵਾਂਗੇ, ਬਾਦਲ ਪਿੰਡ ਬਾਹਲਾ ਨੇੜੇ ਹੈ। ਤੇ ਨਾਲੇ ਜਿਹੜੇ ਕੁਛ ਆਪਾਂ ਪਾਊਡਰ ਜੇ ਲੈ ਕੇ ਆਉਣੇ ਕਬੂਤਰਾਂ ਵਾਸਤੇ ਨਾ, ਜਿਹੜਾ ਟਰੀਟਮੈਂਟ ਚਾਲੂ ਕਰਨਾ। ਆ ਗਏ ਘਰੇ ਬਈ ਆਪਾਂ, ਤੇ ਇੱਕ ਕਬੂਤਰੀ ਵੀ ਆ ਗਈ ਆਪਣੀ ਬਈ, ਸੱਜੇ ਗੁਲਾਬੀ ਟੂਸੇ ਵਾਲੀ। ਤੇ ਖੱਬੇ ਵਾਲੀ ਹਜੇ ਤੱਕ ਵੀ ਨਹੀਂ ਦਿਸੀ। ਲਗਭਗ ਯਾਰ ਪਹਿਲਾ ਪਾਣੀ ਲੱਗਿਆ ਸੀ ਨਾ, ਤੇ ਤਾਂ ਕਰਕੇ ਕਈ ਵਾਰੀ ਕਬੂਤਰ ਮੰਨ ਕੇ ਚੱਲ ਵੀ ਚੱਸ ਬਣੀ ਹੁੰਦੀ ਹੈ ਨਾ, ਕਬੂਤਰ ਦੀ ਚਹਿਣਾ ਹੁੰਦੀ ਹੈ, ਚੜ੍ਹ ਜਾਂਦਾ ਰੱਬ 'ਚ। ਆਹ ਆ ਗਈ ਸੱਜੇ ਵਾਲੀ ਤਾਂ, ਤੇ ਖੱਬੇ ਵਾਲੀ ਨਹੀਂ ਦਿਖੀ ਯਾਰ, ਉਹਦੀ ਨਿਗਾਹ ਮਾਰੀ ਜਾਂਦਾ ਮੈਂ ਜੀ ਵੀ ਕੀ ਬਣਦਾ ਹਨਾ। ਮੈਨੂੰ ਲੱਗਦਾ ਯਾਰ ਮੁੜਨੀ ਤਾਂ ਉਹ ਵੀ ਚਾਹੀਦੀ ਆ ਹਨਾ, ਭੱਜਣ ਵਾਲਾ ਤਾਂ ਹੈ ਨਹੀਂ ਉਹ। ਤੇ ਹੁਣ ਖਾਧਿਆ ਕਬੂਤਰਾਂ ਨੇ ਬਦਾਮ ਬਈ, ਲਗਭਗ 9 ਵੱਜ ਗਏ, 7 ਵਜੇ ਦੇ ਧਰਨ ਲੱਗਿਆ ਹਨਾ, ਤੇ 9 ਵਜੇ ਨੂੰ ਮਸਾਂ ਬਦਾਮ ਖਾਧੇ ਇਹਨਾਂ ਨੇ। ਤੇ ਹੁਣ ਲਵਾਉਣੇ ਇਹਨਾਂ ਨੂੰ ਘੰਟਾ ਕੁ ਧੁੱਪ ਆਪਾਂ ਕੇਰਾਂ। 9:30 ਹੋ ਗਏ ਮੇਰੇ ਵੀਰੋ, ਤੇ ਦੂਜੀ ਕਬੂਤਰੀ ਨਹੀਂ ਬਈ ਆਈ ਹਜੇ ਤੱਕ। ਮੈਂ ਮਾਰੀ ਇਹਨਾਂ ਨਿਗਾਹ, ਬਦਾਮ ਵਗੈਰਾ ਬਾਹਰ ਚੱਕ ਲਿਆਂਦੇ, ਮੰਨ ਲਏ ਕੱਲ੍ਹ ਵਾਲੇ ਕਬੂਤਰਾਂ ਵਾਸਤੇ ਬਦਾਮ ਬਦੂਮ ਛਿੱਲ ਦਿੰਨੇ ਆ। ਤੇ ਸੱਜੇ ਟੂਸੇ ਤਾਂ ਆ ਜਾਂਦੀ ਹੈ ਨਾ, ਖੱਬੇ ਟੂਸੇ ਵਾਲੀ ਹਜੇ ਤੱਕ ਨਹੀਂ ਆਈ ਬਈ। ਮੈਨੂੰ ਲੱਗਦਾ ਯਾਰ ਵੀ ਮੁਸ਼ਕਲ ਹੀ ਆਵੇ ਉਹ ਤਾਂ। ਚਲੋ ਇਹ 1.5-2 ਘੰਟੇ ਬਾਅਦ ਆ ਗਈ, ਅੱਧਾ ਘੰਟਾ ਹੋਰ ਉਡੀਕਦੇ ਹਾਂ, 10 ਵਜੇ ਤੱਕ ਆਉਣਾ ਹੋਇਆ ਤਾਂ ਉਹਨੇ ਆ ਜਾਣਾ, ਤੇ ਨਹੀਂ ਤਾਂ ਫਿਰ ਆਸੇ ਪਾਸੇ ਦੇ ਕਿਸੇ ਪਿੰਡ 'ਚ ਟੱਪ ਗਈ ਹੋਣੀ ਆ। ਤੇ ਇੱਧਰ ਇਹਨਾਂ ਨੂੰ ਵੀ ਬਦਾਮ ਰੱਖ ਦਈਏ। ਆਇਓ, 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 ਆਇਓ ਪੁੱਤ। ਸਾਰਿਆਂ ਨੂੰ ਇਕੱਠੇ ਰੱਖ ਦੇਣਾ, ਆਪੇ ਖਾ ਲੈਣਗੇ ਆਪਦੇ ਵੰਡੇ ਸਿਰ ਤੇ। ਲਓ ਜੀ, ਤੇ ਇੱਧਰ ਤਿੰਨ ਕਬੂਤਰਾਂ ਨੂੰ ਹੋਰ ਬਦਾਮ ਧਰ ਗਏ। ਇੱਕ ਤਾਂ ਆਪਣੀ ਗੁਲਾਬੀ ਕਾਂਤਰਾਂ ਵਾਲੀ ਹੋ ਗਈ, ਠੀਕ ਆ, ਪਹਿਲੇ ਨੰਬਰ ਤੇ। ਦੂਜੇ ਨੰਬਰ ਤੇ ਹੋ ਗਈ ਖੱਬਾ ਗੁਲਾਬੀ ਟੂਸਾ ਹਰੀ ਟੌਰੀ। ਆਇਆ ਖੰਡ, ਤੂੰ ਵੀ ਖਾ ਲਾ। ਆਇਆ, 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 ਆਇਆ ਪੁੱਤ। ਤੇ ਥੱਲੇ ਹੋ ਗਈ ਆਪਣੀ ਗੁਲਾਬੀ ਕੱਛਾਂ ਵਾਲੀ। ਆਇਆ, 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 ਪੁੱਤ। ਤੇ ਟੇਢਾ ਹੋਇਆ ਤਾਂ ਕੰਮ ਥੋੜ੍ਹਾ ਜਿਹਾ, ਇੱਕ ਕਬੂਤਰ ਉੱਡ ਗਿਆ ਬਈ। ਕੱਲੇ ਗੁਲਾਬੀ ਫੂੰਜੇ ਵਾਲਾ ਆਪਣਾ, ਜਿਹਨਾਂ ਨੂੰ ਬਦਾਮ ਨਹੀਂ ਪਾ ਕੇ ਹਟਿਆ ਸੀਗਾ ਮੈਂ। ਬਦਾਮ ਪਾ ਕੇ ਮੰਨ ਕੇ ਚੱਲ ਵੀ ਇੱਥੋਂ ਕਬੂਤਰ ਅੰਦਰ ਛੱਡ ਰਿਹਾ, ਦੋ ਲੈ ਗਿਆ, ਬਾਰੀ ਖੁੱਲ੍ਹੀ ਛੱਡ ਗਿਆ। ਓਨੇ ਜਿਹੜੇ ਬਾਹਰ ਉੱਡੇ ਫਿਰਦੇ ਸੀ ਕਬੂਤਰ, ਉਹ ਵੀ ਆ ਕੇ ਬਹਿ ਗਏ ਆਪਣੇ, ਠੀਕ ਆ। ਸਾਰੇ ਕਬੂਤਰ ਬਹਿ ਗਏ, ਲਗਭਗ 10:30 ਵਜੇ ਬਹਿ ਗਏ ਸੀਗੇ। ਤੇ ਉਹ ਭੈਣ ਬਾਹਰ ਖੁੱਲ੍ਹਾ ਪਿਆ ਸੀ, ਸਿੱਧੇ ਹੀ ਨਿਕਲ ਗਏ, ਦੋ ਅੰਦਰ ਬਹਿ ਗਏ ਤੇ ਇੱਕ ਬਾਹਰ ਟੱਪ ਗਿਆ। ਟਾਈਮ ਹੋਇਆ 11 ਵਜੇ ਹਜੇ, 11 ਵੱਜ ਕੇ 3 ਮਿੰਟ ਹੋਇਆ ਸਿਰਫ, ਠੀਕ ਹੈ। ਤੇ ਖੁੱਡਿਆਂ 'ਚ ਦਾਣੇ ਪਾ ਕੇ ਬਈ ਚੱਕ ਵੀ ਦਿੱਤੇ। ਹੋਰ ਦੇਖੋ, ਟਰੇਆਂ ਬਾਹਰ ਲਿਆਂਦੀਆਂ ਆਪਾਂ, ਬਦਾਮ ਪਾ ਕੇ, ਦਾਣੇ ਪਾ ਕੇ ਤੇ ਖੁੱਡੇ ਸਾਫ਼ ਕਰਤੇ, ਓਕੇ ਆ ਕੰਮ। ਤੇ ਬਸ ਆਹੀ ਕਬੂਤਰ ਰਹਿ ਗਏ ਸਾਂਭਣ ਵਾਲੇ ਹਨਾ। ਕੁਛ ਆਹ ਤਿੰਨ ਕਬੂਤਰ ਉੱਡ ਗਏ, ਕੋਈ ਇੱਕ ਆਹ ਆਇਆ ਉੱਡ ਕੇ, ਇੱਕ ਆਹ ਸੀਗਾ, ਤੇ ਦੋ ਆ ਸਾਂਭੀ ਜਾਂਦੇ ਕੱਲ੍ਹ ਵਾਸਤੇ। ਇਹ ਭੈਣ ਦੇ ਨੇ ਘੁੱਗੂ ਜਿਹੀਆਂ ਬਣੀਆਂ ਬੈਠੀਆਂ, ਐਕਟਿਵ ਹੋ ਜਾਓ, ਮਾੜਾ ਮੋਟਾ ਹੌਸਲਾ ਹੋ ਜਾਏ ਮੈਨੂੰ ਵੀ ਵੇਖ ਕੇ। ਤੇ ਗੁਲਾਬੀ ਖੂੰਜੇ ਵਾਲਾ ਉੱਡਿਆ ਫਿਰਦਾ ਬਈ, ਤੇ ਲੱਗਦਾ ਸਿੱਧਾ, ਪਰ ਸਿੱਧਾ ਹੀ ਆਉਂਦਾ ਉਹ ਤਾਂ, ਤੇ ਬਸ ਬਹਿ ਜੂਗਾ ਉਹ ਵੀ। ਪਰ ਉਹ ਥੋੜ੍ਹਾ ਜਿਹਾ ਕੰਮ ਖਰਾਬ ਹੋ ਗਿਆ ਨਾ, ਡੱਕਿਆ ਬਦਾਮਾਂ ਦਾ, ਮਸਾਂ ਤਾਂ ਸੈੱਟ ਵੈਟ ਕੀਤੇ ਸੀ ਕਬੂਤਰ ਯਾਰ। ਆ ਆਉਂਦਾ ਚੋਬਰ ਇਹ ਯਾਰ। ਖਾ ਲਓ ਕੁਰਕੁਰੇ ਜੇ ਖਾਣੇ ਦਾ ਕਿਸੇ ਨੇ, ਠੀਕ ਆ। ਆਪ ਤਾਂ ਭੁੱਖਾ ਮਰੀ ਜਾਨਾ। ਸੋਨੂੰ ਆਖਿਆ ਨਾ ਖਾਣ ਨੂੰ। ਇਹ ਚੱਕਰ ਵੀ ਆ, ਰੋਟੀ ਰੂਟੀ ਖਾਣ ਦਾ ਟਾਈਮ ਯਾਦ ਵੀ ਨਾ ਹੁਣ। ਤੇ ਨਾ ਕੁਛ ਨਾ ਕੁਛ ਹੋਰ ਖਾ ਲਿਆ ਕਰਾਂਗੇ ਮਾੜਾ ਮੋਟਾ, ਇੰਨੇ ਨਾਲ ਟਿਕਾ ਜਿਹਾ ਰਹਿੰਦਾ ਨਾ ਯਾਰ, ਨਹੀਂ ਭੁੱਖ ਜਿਹੀ ਬਾਹਲੀ ਲੱਗੀ ਜਾਂਦੀ ਆ। ਕੋਈ ਰੋਟੀ ਹੁਣ ਬਾਹਰ, ਹੁਣ ਇਹਨਾਂ ਦਾ ਸਾਰਾ ਕੰਮ ਨਿਬੇੜ ਕੇ ਫੇਰ ਰੋਟੀ ਖਾਣ ਜਾਊਂਗਾ ਮੈਂ। ਆਹ ਕਿਹੜਾ ਆ ਗਿਆ? ਮੈਂ ਫਿਰ ਗੁਲਾਬੀ ਖੂੰਜੇ ਵਾਲੇ ਆ ਗਿਆ। ਉਹ ਅੱਜ ਹਰੀ ਬਗਲ ਵਾਲਾ ਹੀ ਬਾਹਰ ਸੀ ਆਪਣਾ, ਹਨਾ? ਇਹ ਕੋਠੀ ਤੇ ਬਹਿੰਦਾ, ਇਹ ਵੀ ਆ ਗਿਆ ਵੀ। ਪਰ ਗੁਲਾਬੀ ਖੂੰਜੇ ਵਾਲਾ ਆਇਆ ਨਾ, ਉਹਦੀ ਉਡੀਕ ਆ ਬਸ ਆਪਾਂ ਨੂੰ, ਹੋਰ ਕੋਈ ਚੱਕਰ ਵਾਲੀ ਗੱਲ ਨਹੀਂ। ਪਤੰਦਰ ਬਦਾਮ ਖਾਧੇ ਪੰਜ ਛੇ ਪਤੰਦਰ ਨੇ, ਤੇ ਖਾ ਕੇ ਬਦਾਮ ਤੇ ਸਿੱਧਾ ਹੀ ਐਂ ਅੰਦਰੋਂ ਨਿਕਲ ਗਿਆ। ਮੈਂ ਉਹ ਤੇ ਖੜਾ, ਐਂ ਟੱਪ ਗਿਆ। ਆ ਗਿਆ, ਆ ਗਿਆ, ਆਇਆ, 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 ਆਇਆ। ਆ ਗਿਆ ਜੀ ਆਪਣਾ ਗੁਲਾਬੀ ਫੂੰਜੇ ਵਾਲਾ ਵੀ, ਉਹ ਆਇਆ ਬੈਠਾ। ਚਲੋ ਦੇਖਦੇ ਆਂ ਲਾ ਕੇ ਨਾ ਵੀ ਬਦਾਮ ਬਦੂਮ ਗਲੱਛੇ ਕਿ ਨਹੀਂ। ਫਿਰ ਕੋਈ ਚੱਕਰ ਨਹੀਂ, ਸੈੱਟ ਵੈਟ ਕਰਕੇ ਇੱਕ ਅੱਧਾ ਬਦਾਮ ਹੋਰ ਪਾ ਦਾਂਗੇ ਵਿਚਾਰੇ ਨੂੰ। ਤੇ ਕੱਲ੍ਹ ਨੂੰ ਉਡਾਉਣਾ ਇਹ ਤਾਂ ਕਰਕੇ। ਲਓ ਜੀ, ਤੇ ਕਬੂਤਰਾਂ ਨੂੰ ਦੂਜੇ ਦੂਜੇ ਪਾਣੀ ਪਿਆ ਕੇ ਮਾੜਾ ਮਾੜਾ। ਆਇਓ, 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 ਆਇਓ ਪੁੱਤ, ਆਇਓ, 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 ਆਇਓ। ਹੁਣ ਤੂੰ ਪੀ ਲਾ, ਆਇਆ, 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 ਆਇਆ ਖੰਡ। ਤੇ ਇਹ ਕਬੂਤਰ ਵੀ ਬਦਾਮ ਗਲੱਚ ਗਿਆ ਬਈ, ਛਤਰੀ ਤੇ ਬੈਠਾ ਬੈਠਾ। ਇਹਨੇ ਖਾਧੇ ਸੀ, ਛੇ ਬਦਾਮ ਖਾਧੇ ਸੀਗੇ ਤੇ ਤਿੰਨ ਕੁ ਗਲੱਚ ਗਿਆ, ਤਿੰਨ ਕੁ ਰੱਖੀ ਪਿਆ। ਤੇ ਇਹਨੂੰ ਵੀ ਪਿਆ ਦਈਏ ਬਈ ਹਰੇ ਟੂਸੇ ਟੋਰੇ ਤੋਂ ਥੋੜ੍ਹਾ ਜਿਹਾ ਹੋਰ। ਵੈਸੇ ਤਾਂ ਇਹਨੇ ਪਹਿਲਾਂ ਵਾਲਾ ਨਹੀਂ ਖਿੱਚਿਆ, ਚੱਲ ਇੰਨਾ ਕੁ ਹੋਰ ਪਿਆ ਦਿੰਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਖੱਬੇ ਗੁਲਾਬੀ ਟੂਸੇ ਵਾਲੀ ਬਈ ਨਹੀਂ ਆਈ ਆਪਣੀ ਕਬੂਤਰੀ, ਠੀਕ ਹੈ, ਉਹ ਕਬੂਤਰੀ ਭੱਜ ਗਈ। ਸੀਜ਼ਨ ਦੀ ਪਹਿਲਾਂ ਹੀ ਕਬੂਤਰੀ ਭੱਜੀ ਆ ਆਪਣੀ, ਮੰਨ ਕੇ ਚਲੋ ਸੀਜ਼ਨ 'ਚ ਪਹਿਲਾ ਕਬੂਤਰ ਘਰੋਂ ਲੰਘਿਆ ਹੈਗਾ। ਤੇ ਏਦੂੰ ਪਹਿਲਾਂ ਤਾਂ ਲਗਭਗ ਮੇਰੇ ਯਾਦ ਵੀ ਨਹੀਂ ਟੱਪਿਆ ਕੋਈ, ਹਨਾ। ਸੱਜੇ ਵਾਲੇ ਤਾਂ ਮੁੜੇ ਹੀ ਆ ਦੇਖੋ, ਤੇ ਖੱਬੇ ਵਾਲੀ ਸੀਗੀ ਬਈ ਯਾਰ, ਇਹ ਚੱਕੋ ਇੱਕ ਮਿੰਟ, ਇਹ ਇੱਥੋਂ ਮਿਸਿੰਗ ਹੋ ਗਈ ਆਈ ਨਵੀਂ ਵਾਰੀ ਤੋਂ ਅੱਜ, ਠੀਕ ਹੈ। 6 ml ਪਾਣੀ ਸੀਗਾ, ਨਹੀਂ ਮੁੜੀ। ਚਲੋ ਕੋਈ ਨਾ, ਕੋਈ ਦਿੱਕਤ ਵਾਲੀ ਗੱਲ ਨਹੀਂ ਯਾਰ। ਪਹਿਲਾ ਪਾਣੀ ਲੱਗਿਆ ਸੀਗਾ, ਜਿਹੜੇ ਹਿਸਾਬ ਤੇ ਚੜ੍ਹੀਆਂ ਨਾ ਤੜਕੇ ਤੁਹਾਡੇ ਸਾਹਮਣੇ ਛੱਡਣ ਸਾਰ ਐ ਸਿੱਧੇ ਹੀ ਰੱਬ ਨੂੰ ਵੜ ਗਈਆਂ ਯਾਰ। ਇੱਕ ਤਾਂ ਮੁੜਿਆ ਹੀ 9 ਕੁ ਵਜੇ, ਮੈਨੂੰ ਲੱਗ ਗਿਆ ਸੀ ਪਤਾ ਮੈਂ ਵੀ ਨਹੀਂ ਮੁੜਦੀ ਹਨਾ ਕਬੂਤਰੀ ਉਹ। ਤੇ ਇੱਧਰ ਇੱਕ ਮਿੰਟ, ਇਹ ਕਬੂਤਰਾਂ ਨੂੰ ਰੱਜਵਾਂ ਪਾਣੀ ਪਿਆ ਦਈਏ। ਆਇਓ, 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 ਆਇਓ ਪੁੱਤ। ਕਿੰਨਾ ਕੁ ਪੀਣਗਾ ਇਹ? ਆ ਗਏ ਇੱਧਰਲੇ ਘਰੇ, ਰੋਟੀ ਖਾ ਜਾਂਦੀ। ਟਾਈਮ ਹੋ ਗਿਆ ਹੋਣਾ ਲਗਭਗ ਭਾਈ 1 ਵੱਜ ਗਏ। ਹਾਂ ਯਾਰਾ, ਮੱਚਦੇ ਆ ਪੈਰ ਹੁਣ ਤੇਰੇ। ਹਰੀ ਬਾਲ ਵਾਲਾ ਵੀ ਆਇਆ ਬੈਠਾ ਨੈੱਟ ਤੇ ਬਈ। ਯਾਰ ਯਕੀਨ ਨਹੀਂ ਹੋ ਰਿਹਾ ਬਈ ਯਾਰ, ਕਬੂਤਰੀ ਭੱਜ ਗਈ ਆਪਣੀ ਯਾਰ, ਕਮਾਲ ਕਰ ਗਈ ਹਨਾ। ਤੇ ਇੱਧਰ ਇਹਨੂੰ ਵੀ ਡੱਕਵਾਂ ਪਾਣੀ ਧਰਦੇ ਆਪਣੇ ਹਰੇ ਟੂਸੇ ਟੌਰੀ ਵਾਲੇ ਨੂੰ, ਨਾਲੇ ਗੁਲਾਬੀ ਫੂੰਜ ਵਾਲਾ ਹੀ ਪੀ ਲੂਗਾ ਵਿਚਾਰਾ। ਓਕੇ, ਓਕੇ ਰਿਪੋਰਟ। ਕਮਾਲ ਹੋ ਗਈ ਬਾਬੇ ਰਾਤ ਤਾਂ। ਲਓ ਤੁਹਾਨੂੰ ਮੌਸਮ ਦਿਖਾ ਕੇ ਬਾਹਰ ਦਾ, ਕਿਆ ਸੁਹਾਨਾ ਮੌਸਮ ਬਣਿਆ ਆ। ਇਹ ਸਾਰੇ ਕੰਮ ਦੱਸਾਂ ਕਿਹਨੇ ਕਰਾਏ ਆ? ਇਹ ਸਾਰੇ ਕੰਮ ਆਪਣੇ ਸਪੇਅਰ ਦੇ ਕਰਾਏ ਹੋਏ ਆ। ਕੋਈ ਚੱਕਰ ਕੀ ਹੈ, ਇਹਨੇ ਸਿੱਧਾ ਰੱਬ ਨਾਲ ਕੰਟੈਕਟ ਕੀਤਾ। ਕਹਿੰਦਾ ਯਾਰ ਵੀ ਮੈਨੂੰ ਛਤਰੀ ਤੋਂ ਨਹੀਂ ਲਾਹੁੰਦੇ ਤੇ ਤੂੰ ਹੱਲ ਕਰ ਕੋਈ ਆਪਣਾ। ਰੱਬ ਕਹਿੰਦਾ ਚੱਕਰ ਹੀ ਕੋਈ ਨਹੀਂ, ਠੰਡ ਕਰ ਦੇਣਾ ਸ਼ੇਰਾ। ਹੈਂ, ਕਿਆ ਬਾਤਾਂ ਨੇ ਵੀ, ਠੰਡ ਹੋ ਗਈ, ਨਜ਼ਾਰਾ ਜਿਹਾ ਆ ਗਿਆ। ਆਪ ਨੂੰ ਜਾਗ ਜੀ ਆ ਗਈ ਥੋੜ੍ਹੀ ਜਿਹੀ ਨਾ ਵੀ ਠੰਡ ਹੋ ਗਈ, ਹੋਰ ਤਾਂ ਕੋਈ ਚੱਕਰ ਨਹੀਂ। ਤੇ ਇਧਰੋਂ ਆਹ ਦੋਵੇਂ ਕਬੂਤਰਾਂ ਨੂੰ ਪਾ ਤੇ ਬਈ ਬਦਾਮ, ਗੁਲਾਬੀ ਫੂੰਜੇ ਵਾਲੇ ਨੂੰ ਵੀ ਪੰਜ ਹੋਰ ਧਰਤੇ, ਇਹਨੂੰ ਸੱਤ ਬਦਾਮ ਤੇ ਉਹਦੀ ਕਣਕ ਚਕਾ ਦੀ। ਤੇ ਇਹ ਦੋਵੇਂ ਕਬੂਤਰ ਆਪਾਂ ਛੱਡ ਦਈਏ ਖੁੱਡੇ 'ਚ। ਤੇ ਇੱਧਰ ਇਹ ਤਿੰਨੇ ਕਬੂਤਰਾਂ ਨੂੰ ਵੀ ਬਦਾਮ ਰੱਖ ਦਈਏ ਬਈ। ਪਾਣੀ ਲਿਆ ਸੀ ਖਿੱਚ ਇਹਨਾਂ ਨੇ, ਤੇ ਉੱਤੋਂ ਦੀ ਆਪਾਂ ਹੋਰ ਪਾਣੀ ਦਿੰਨੇ ਹੁੰਨੇ ਆ 5-5 ml, ਉਹ ਵੀ ਖਿੱਚ ਲਿਆ ਮੇਰੇ ਹਿਸਾਬ ਨਾਲ ਤਾਂ। ਤੇ ਬਦਾਮ ਰੱਖੀਏ ਇਹਨਾਂ ਨੂੰ, ਰੱਖੀਏ ਜੀ ਇੱਧਰ ਖੰਡਾਂ ਨੂੰ। ਆਇਆ, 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 ਆਇਆ ਪੁੱਤ। ਆਇਆ, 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 ਆਇਆ। ਚਲੋ ਕੋਈ ਨਾ, ਹੋ ਜਾਂਦਾ ਹੈ ਵਾਧਾ ਘਾਟਾ। ਆਇਆ, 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 ਆਇਆ ਪੁੱਤ। ਕੋਈ ਗੱਲ ਨਹੀਂ, ਆਪਾਂ ਹੋਰ ਕੱਟ ਲੈਂਦੇ ਹਾਂ, ਕੋਈ ਚੱਕਰ ਨਹੀਂ। ਐਂ ਤਾਂ ਫਿਰ ਹੁਣ ਨਹੀਂ ਪਤਾ ਲੱਗਦਾ ਮਾੜਾ ਮੋਟਾ। ਲਓ ਜੀ, ਇਹਦੇ ਵਾਸਤੇ ਨਿਊ ਬਦਾਮ ਕੱਟ ਲਏ ਆਪਾਂ। ਲੈ ਖੰਡ, ਖਾ ਲਾ, ਆ ਜਾ। ਪਹਿਲਾਂ ਮਾੜਾ ਜਿਹਾ ਵਾਧ ਘਾਟ ਹੋ ਗਈ ਸੀ ਮੇਰੇ ਤੋਂ, ਤੇ ਤੁਸੀਂ ਵੀ ਖਾ ਲਓ ਹੁਣ ਸੰਗੋ। ਠੰਡੀਆਂ ਠਾਰ ਹਵਾਵਾਂ ਚੱਲਦੀਆਂ, ਆਉਂਦਾ ਬੜਾ ਨਜ਼ਾਰਾ, ਕਿਆ ਬਾਤਾਂ ਨੇ ਬਾਬਿਓ। ਹਲਕੀ ਹਲਕੀ ਕਣੀ ਡਿੱਗ ਰਹੀ ਹੈ ਤੇ ਹਵਾ ਤਾਂ ਹਜੇ ਵੀ ਤੱਤੀ ਚੱਲੀ ਜਾਂਦੀ ਹੈ, ਲੋ ਹੀ ਹੈ। ਤੇ ਬੱਦਲ ਹੋਏ ਪਏ ਨੇ, ਮੀਂਹ ਦਾ ਮੌਸਮ ਹੈ ਤੇ ਮੀਂਹ ਪੈ ਵੀ ਰਿਹਾ ਹਲਕਾ ਹਲਕਾ। ਚਲੋ ਠੰਡ ਜੀ ਥੋੜ੍ਹੀ ਜਿਹੀ ਹੋ ਗਈ ਸੀ ਹਨਾ, ਪਰ ਨਹੀਂ, ਗਲਤ ਹੈ ਇਹ। ਦਿਨ ਕਰੜੇ ਹੀ ਰਹਿਣ ਦੇ ਹੁਣ, ਜਿੰਨੇ 45, 46 ਵਾਲੇ ਦਿਨ ਹੀ ਰਹਿਣ ਦੇ। ਰੱਬਾ ਚੱਕ ਲਾ ਮੀਂਹ, ਲੈ ਜਾ ਪਾਸੇ ਛੇਤੀ ਛੇਤੀ ਆਪਦਾ, ਕੋਈ ਚੱਕਰ ਨਹੀਂ। ਤੇ ਇੱਧਰ ਮੈਂ ਬੈਠਾ ਖੁੱਡੇ ਦੇ ਬਾਹਰ ਚ ਬਈ, ਕਬੂਤਰਾਂ ਦੀ ਨਿਗਾਹ ਤੇ ਬੈਠਾ ਹੈਗਾ। ਉਹ ਕਾਲੀਆਂ ਚੀਨੀਆਂ ਖੁੱਡੇ ਛੱਡੀਆਂ ਸੀਗੀਆਂ ਮੈਂ ਸਾਂਭਣ ਵਾਲੀਆਂ, ਤਾਂ ਕਰਕੇ ਇੱਥੇ ਬਾਹਰ ਚ ਹੋ ਕੇ ਬੈਠਣਾ ਪਿਆ ਬਈ। ਤੇ ਉੱਤੇ ਇਹਨਾਂ ਨੂੰ ਰੱਖ ਦਈਏ ਕਣਕ ਬਈ, ਰੱਜਵੀਂ ਜਿੰਨੀ ਖਾਂਦੀ ਆ ਖਾਣ ਦਿਓ, ਖਾਂਦੀਆਂ ਖਾਣ ਦਿਓ। ਥੋੜ੍ਹਾ ਜਿਹਾ ਉਹ ਉਲਟ ਜਿਹਾ ਹੋ ਜਾਂਦਾ ਮੇਰੇ ਤੋਂ ਨਾ, ਚਲੋ ਕੋਈ ਚੱਕਰ ਵਾਲੀ ਗੱਲ ਨਹੀਂ। ਆਇਓ, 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 ਆਇਓ ਪੁੱਤ। ਤੇ ਇੱਧਰ ਇਹ ਕਬੂਤਰਾਂ ਵੀ ਚੱਕ ਲੈਂਦੀਆਂ ਵੀ ਦੋਵੇਂ ਅੰਦਰ, ਠੀਕ ਹੈ। ਬਾਰ ਬਾਰਾਂ ਖੋਲ੍ਹਤੀਆਂ, ਲਾਈਟ ਜਾ ਚੁੱਕੀ ਹੈ। ਤੇ ਮੈਂ ਕਣਕ ਧੋ ਕੇ ਰੱਖੀ ਸੀ ਸੱਚ ਯਾਰ, ਉਹ 'ਚ ਰੇਤਾ ਪੈ ਗਿਆ ਹੋਣਾ, ਲਿਆਈਏ ਚੱਕ ਕੇ ਅੰਦਰ ਉਹਨੂੰ। ਓ ਮਾਈ ਗੌਡ ਬਾਬਿਓ, ਤੂਫਾਨ ਆ ਚੁੱਕਿਆ ਆਪਣੇ ਵੀ ਬਈ। ਮੈਨੂੰ ਦੂਜੇ ਪਾਸੇ ਉਹ ਮਾਲਾਂ ਵਾਲੀ ਸਾਈਡ ਤੋਂ ਮੁੰਡਿਆਂ ਦਾ ਫੋਨ ਆਇਆ ਸੀ ਹਨਾ, ਮਾਲੇ ਤੋਂ ਸੱਚ, ਮਾਲਾ ਨਹੀਂ, ਮਾਲੇ ਵਾਲਿਆਂ ਦਾ। ਕਹਿੰਦੇ ਬਈ ਇੱਧਰ ਤਾਂ ਬੜਾ ਹਨੇਰ ਤੇ ਤੂਫਾਨ ਆ ਕੇ ਹਟਿਆ। ਮੈਂ ਕਿਹਾ ਵੀ ਸਾਡੇ ਤਾਂ ਕਲੀਅਰ ਆ ਕੰਮ, ਪਰ ਇੱਧਰ ਵੀ ਚੱਲ ਪਿਆ ਬਈ। ਕਿੱਥੇ ਟਿਕਦਾ ਕੰਮ? ਉਹ ਤੂੰ ਖੜ ਜਾ, ਭੈਣ ਦੀ ਲਗੜੀ ਦੀ ਕਣਕ ਚੱਕ ਲਗੇ ਉਹਦੇ ਅੰਦਰ। ਤੁਹਾਡੀ ਧੀ ਨੂੰ। ਖੜ ਜਾ। ਇੱਕ ਮਿੰਟ, ਨਹੀਂ ਤੇ ਰੱਖ ਦੇ। ਹਾਂ, ਬਾਹਰ ਜੜ ਗਈ, ਬਾਹਰ ਕਹਾਂ ਜੜ ਗਈ। ਖੜ ਜਾ। ਤੇ ਹਰੇ ਟੂਸੇ ਟੋਰੇ ਨੂੰ ਬਦਾਮ ਰੱਖ ਦੀ ਬਈ, ਇਹਨੇ ਹੁਣ ਪਾਣੀ ਖਿੱਚਿਆ। ਆਇਆ, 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 ਆਇਆ ਪੁੱਤ। ਤੇ ਮੈਂ ਖੇਡੀ ਨਾ ਵੀ PUBG, I am back ਹੋ ਗਿਆ PUBG 'ਚ ਫਿਰ ਤੋਂ, ਠੀਕ ਹੈ ਕਿ ਨਹੀਂ? PUBG ਬਾਰੇ ਵੀ ਤੁਹਾਨੂੰ ਮੈਂ ਦੱਸ ਦਿੰਦਾ ਹਨਾ, ਜਦੋਂ ਆਈ ਆਈ ਹੈ ਸੀਜ਼ਨ 1 ਤੋਂ ਖੇਡਿਆ ਮੈਂ ਲਗਾਤਾਰ, 4 ਸਾਲ ਜ਼ਿੰਦਗੀ ਦੇ ਖਰਾਬ ਕੀਤੇ ਆ। ਦਿਨ ਰਾਤ ਇੱਕ ਕੀਤੇ ਕਿਸੇ ਟਾਈਮ। ਉਹਦੇ 'ਚ ਵੀ ਪ੍ਰੋ ਪਲੇਅਰ ਹੁੰਦੇ ਸੀ, ਕੌਂਕਰਰ ਵਗੈਰਾ ਕੀਤਾ ਸੀ ਸੀਜ਼ਨ 18 19 ਚ ਕੌਂਕਰਰ ਵੀ ਲਾਇਆ ਸੀ, 5-6 ਦੀ ਕੇਡੀ, ਪੂਰਾ ਸਿਰਾ ਮਾਹੌਲ ਹੁੰਦਾ ਸੀਗਾ। ਅੱਜ ਮੇਰੇ ਫੇਰ ਅੰਦਰੋਂ ਪਤਾ ਨਹੀਂ ਕੀ ਉੱਠਿਆ ਯਾਰ, ਮੈਂ ਨਾ 4-5 ਦਿਨ ਹੋ ਗਏ YouTube ਤੇ ਨਾ ਮੇਰੇ ਸਾਹਮਣੇ PUBG ਦੀਆਂ ਵੀਡੀਓ ਆ ਜਾਂਦੀਆਂ। ਮੈਂ ਦੇਖੀ ਗਿਆ, ਦੇਖੀ ਗਿਆ, ਮੇਰੇ ਕੀੜਾ ਬਣ ਗਿਆ। ਅੱਜ ਮੈਂ ਡਾਊਨਲੋਡ ਕਰ ਲਈ, ਮੈਂ ਫਿਰ ਖੇਡਦੇ ਆ, ਕੋਈ ਚੱਕਰ ਨਹੀਂ। ਮੌਸਮ ਜ਼ਿਆਦਾ ਖਰਾਬ ਹੋ ਗਿਆ ਬਾਬੇ ਯਾਰ, ਹਨੇਰੀ ਬਾਹਲੀ ਚੱਲ ਪਈ, ਮੀਂਹ ਮੂੰਹ ਤਾਂ ਨਹੀਂ ਆਇਆ ਆਪਣੇ ਇੰਨਾ, ਤੇ ਹਨੇਰੀ ਨੇ ਜ਼ਿਆਦਾ ਬੁਰਾ ਹਾਲ ਕਰ ਰੱਖਿਆ ਹੈ। ਕੋਈ ਨਾ, ਇਧਰਲੇ ਕਬੂਤਰਾਂ ਨੂੰ ਦਾਣੇ ਪਾ ਦਈਏ ਬਈ। ਆਇਓ, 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 ਆਇਓ ਪੁੱਤ। ਆ ਪਾਣੀ ਮੰਗੀ ਜਾਂਦੇ ਬੱਚੇ, ਇਹਨਾਂ ਵਾਸਤੇ ਪਾਣੀ ਲਿਆਵਾਂ ਪਹਿਲਾਂ ਤਾਂ ਮੈਂ। ਚੱਲ ਭਾਈ, ਹੁਣ ਚੱਲੀਏ ਅਸੀਂ ਬਾਦਲ ਜਾਂਦੇ ਆ ਤੇ ਥੋੜਾ ਜਿਹਾ ਜਿਹੜਾ ਪਾਊਡਰ ਸੀਗੇ ਹਨਾ, ਸੁਬਾਹ ਮਿਲੇ ਨਹੀਂ ਸੀ, ਹੁਣ ਲੈ ਕੇ ਆਉਣਾ। ਚੱਲ ਬਾਹਰ ਕੱਢ ਲੂੰ ਮਾੜਾ ਜਿਹਾ। ਕੋਈ ਨਾ, ਹੌਲੀ ਹੌਲੀ ਚੱਲੂਗਾ, ਟੈਨਸ਼ਨ ਨਾ ਲੈ। ਲਓ ਭਾਈ, ਆਏ ਸੀ ਬਾਦਲ। ਇੱਕ ਵਾਰੀ ਕੁਲਫੀ, ਕੁਲਫੀ ਕਾ ਮੁੰਡਿਆ, ਕੁਲਫੀ, ਕੁਲਫੀ, ਕੁਲਫੀ। ਇਲੈਕਸ਼ਨ ਪਾਊਡਰ ਕਿੱਥੇ ਆਪਣਾ? ਵਿਖਾ ਕੱਢ ਕੇ।
ਜਿੱਪ ਆੜੀ ਹੋਈ ਜਿੱਪ।
ਚੱਲ ਘਰੇ ਆ ਕੇ ਵਿਖਾ ਦਿਆਂਗੇ। ਚਲੋ ਬਾਬੇ, ਘਰੇ ਚੱਲ ਕੇ ਫੇਰ ਵਿਖਾਵਾਂਗੇ ਤੈਨੂੰ। ਖੋਲ ਦੇ, ਖੋਲ ਦੇ ਭਾਈ। ਲਓ ਜੀ, ਇੱਧਰ ਵੱਡੇ ਕਬੂਤਰਾਂ ਨੂੰ ਵੀ ਦਾਣੇ ਰੱਖ ਦਿੱਤੇ। ਆਜੋ ਸ਼ੇਰੋ, ਖਾ ਲਓ ਛੇਤੀ ਛੇਤੀ, ਮਿੰਟ ਤੁਹਾਡੇ ਕੋਲੇ ਸਾਰਾ ਟਾਈਮ ਤੁਹਾਡੇ, ਜਿੰਨਾ ਟਾਈਮ ਮਰਜ਼ੀ ਖਾਈ ਜਾਓ। ਇੱਧਰ ਮੋਤੀ ਦੇਖੋ ਬੈਠਾ ਆਪਣਾ। ਮੋਤੀ, ਭੌਂਕ ਕੇ ਦਿਖਾਈਂ ਮਾੜਾ ਜਿਹਾ। ਨਹੀਂ, ਮੂੰਹ ਹੀ ਪਰਾਂ ਕਰ ਲਿਆ, ਉਹ ਕਹਿੰਦਾ ਤੁਸੀਂ ਤਾਂ ਵਿਹਲੇ ਹੋ ਕਹਿੰਦਾ। ਤੇ ਇੱਧਰ ਵੱਡੀਆਂ ਕਬੂਤਰਾਂ ਨੂੰ ਵੀ ਪਾ ਦੇ ਜੀ ਦਾਣੇ। ਆਇਓ ਖੰਡੋ, ਖਾ ਲਓ। ਤੇ ਨਾਲ ਦੀ ਨਾਲ ਇਹਨਾਂ ਦਾ ਪਾਣੀ ਵਗੈਰਾ ਵੀ ਚੇਂਜ ਕਰ ਦਿੰਦੇ ਆ। ਤੇ ਬਈ ਆਪਣੀ ਜਿਹੜੀ ਇੱਕ ਨਵੀਂ ਕਬੂਤਰੀ ਨਿਕਲੀ ਸੀ ਨਾ, ਸੱਜੀ ਗੁਲਾਬੀ ਬਗਲ ਦੀ ਤੜਕੇ, ਨਹੀਂ ਤਾਂ ਉਹ ਮੁੜੀ ਆ। ਤੇ ਗੁਲਾਬੀ ਟੂਸੇ ਤਾਂ ਪਾਣੀ ਤੇ ਕੀਤੀ ਸੀਗੀ ਹਨਾ ਬਈ, ਉਹ ਤਾਂ ਪਿੰਡੋਂ ਬਾਹਰ ਹੀ ਨਿਕਲ ਗਈ। ਤੇ ਗੁਲਾਬੀ ਬਗਲ ਵਾਲੀ ਪਿੰਡ 'ਚ ਹੈ, ਉਹ ਆ ਜੂਗੀ 2-3 ਦਿਨਾਂ ਤੱਕ ਘਰੇ, ਜੇ ਮੌਸਮ ਸਹੀ ਰਿਹਾ। ਤੇ ਗੁਲਾਬੀ ਟੂਸੇ ਵਾਲੀ ਤਾਂ ਨਹੀਂ ਮੁੜਦੀ ਹਨਾ, ਨਾ ਕਿਸੇ ਨੇ ਫੋਨ ਫਾਨ ਲਾਇਆ ਯਾਰ ਹਨਾ, ਵੀ ਆਸੇ ਪਾਸੇ ਦੇ ਪਿੰਡਾਂ ਦੇ ਨੇ। ਮੋੜ ਦਿਆ ਕਰੋ ਬਾਈ ਬਣਾਏ ਕੋ ਕਰਦੇ ਨੇ ਯਾਰ, ਥੋੜੇ ਤਾਂ ਕਬੂਤਰ ਰਹਿ ਗਏ ਹੁਣ ਆਪਣੇ। ਤੇ ਇੱਧਰ ਪਾਣੀ ਵੀ ਪਾ ਦਈਏ ਬਈ, ਠੀਕ ਹੈ। ਉਧਰ ਵੱਡੇ ਕਬੂਤਰਾਂ ਨੂੰ ਵੀ ਪਾ ਜਾਂਦਾ ਤੇ ਇੱਧਰ ਵੱਡੀਆਂ ਫੀਮੇਲਸ ਨੂੰ ਵੀ ਪਾਤਾ। ਲੈ ਭਾਂਜਾ, ਬਾਲਟੀ ਫੜ ਤੂੰ, ਠੀਕ ਹੈ ਕਿ ਨਹੀਂ? ਇਹ ਤੇ ਢੱਕ ਦਈਏ ਨਾਲ ਦੀ ਨਾਲ। ਇਧਰਲੇ ਕਬੂਤਰਾਂ ਦਾ ਵੀ ਦਾਣਾ ਪਾਣੀ ਹੋਇਆ ਕਲੀਅਰ। ਚੋਬਰਾਂ ਨੇ ਅੰਦਰ ਆਪਣਾ ਸਪੇਅਰ ਵੀ, ਠੀਕ ਹੈ ਕਿ ਨਹੀਂ? ਮਾਂ ਵਿਚਾਰੇ ਦੇ ਕਿਉਂ ਤੜਕੇ ਦੀ ਹਨਾ ਐਵੇਂ ਉਹ ਕੀਤੀ ਆਪਾਂ ਜੂਨੀ ਖਰਾਬ, ਲਾਹ ਦਿਓ ਯਾਰ, ਬਹੁਤ ਟਾਈਮ ਹੋ ਗਿਆ।
ਤੇ ਅਸੀਂ ਬਾਬਾ ਬੰਦਾ ਭਾਲਦੇ ਸੀ ਕਬੂਤਰ ਉਡਾਉਣ ਨੂੰ, ਠੀਕ ਹੈ ਨੀ, ਕਬੂਤਰ ਉਡਾਉਣ ਨੂੰ ਬੰਦਾ ਨਹੀਂ ਮਿਲ ਰਿਹਾ। ਤੇ ਆਫਟਰ ਆਲ ਉਹ ਮਾਈ ਗ੍ਰੈਂਡ ਮਦਰ ਕਹਿੰਦੀ ਵੀ ਮੁੰਡਾ ਔਖਾ ਹੋ ਰਿਹਾ ਇਕੱਲਾ, ਕਹਿੰਦੀ ਮੈਂ ਤੇਰੇ ਨਾਲ ਕਬੂਤਰ ਉਡਵਾਉਂਗੀ। ਉਹ ਬੈਠੇ, ਉਹ ਦੇਖੋ ਮੰਜੇ ਤੇ ਆਈ ਤੇ ਇਹ ਕਹਿੰਦੀ ਤੂੰ ਟੈਨਸ਼ਨ ਨਾ ਲੈ ਨਾ, ਮਾਈ ਗ੍ਰੈਂਡ ਮਦਰ।
ਗ੍ਰੈਂਡ ਮਦਰ ਦਾ।
ਗ੍ਰੈਂਡ ਮਦਰ ਕਹਿੰਦੀ ਵੀ ਕੋਈ ਨਾ ਟੈਨਸ਼ਨ ਨਾ ਲੈ, ਮੈਂ ਕਬੂਤਰ ਉਡਾਊਂਗੀ ਤੇਰੇ ਨਾਲ। ਮੈਂ ਕਿਹਾ ਬੇਬੇ ਰਹਿਣ ਦੇ ਤੂੰ, ਐਵੇਂ ਕੀ ਫਾਇਦਾ ਹਨਾ, ਗਰਮੀ ਬਾਹਲੀ ਐ, ਕਹਿੰਦੇ ਆਪ ਨਾ ਉੱਡੀ।
ਛਤਰੀ ਵਾਲੇ ਭੜਕਾਉਂਦੀ ਚਾਰ ਛਤਰੀ ਭਕਾਊ ਭਰਾਵਾ ਟੈਂਕੀ ਚੜ ਕੇ।
ਮੈਨੂੰ ਦੱਸਿਆ, ਮੈਂ ਗਰਮੀ ਬਾਹਲੀ ਹੈ ਬੇਬੇ, ਤੂੰ ਆਪ ਨਾ ਉੱਡ ਜੀਂ, ਰਹਿਣ ਦੇ, ਮੰਜੇ ਤੇ ਬਹਿ ਜਾ ਤੂੰ, ਹਾਂ ਨਾ ਪੰਗਾ ਲੈ ਕਬੂਤਰਾਂ ਨਾਲ। ਉਹਦੇ ਝੱਕ ਜਾਂਦੀ ਆ, ਬਾਹਲੀ ਜ਼ਹਿਰੀ ਅੱਖ ਹੈ ਆਪ ਤੇ ਕਿਸੇ।
ਆਹੋ, ਵੱਟਦੀ ਨਹੀਂ ਬੱਚੇ ਨੂੰ, ਬੱਚੇ ਨੂੰ ਵੱਟਦੀ ਹੁੰਦੀ ਆ।
ਹੈਂ? ਹੁਣ ਐ ਨਾ ਕੋ।
ਉਹ ਕਹਿੰਦੀ ਆ ਜਾ, ਕਹਿੰਦੀ ਮੈਂ ਵਲੇਟੂੰਗੀ ਤੈਨੂੰ, ਕਹਿੰਦੀ ਮੈਂ ਸਾਂਭ ਕਬੂਤਰ ਯਾਤਰੀ।
ਹੁਣ ਆਪਾਂ ਨੂੰ ਗਾਲਾਂ ਕੱਢਣਗੇ ਇਹ, ਆਖਣਗੇ ਮੇਰੇ ਸਾਲੇ ਮਖੌਲ ਕਰੀ ਜਾਂਦੇ ਆ। ਸਾਡਾ ਮੋਹ ਪਿਆਰ ਹੀ ਬਾਹਲਾ ਹੈ, ਦਮਣੀ ਦਾ ਬਾਹਲਾ ਹੈ ਸਗੋਂ ਦੀ ਹਾਂ ਬਹੁਤ ਗਾਲਾਂ ਕੱਢਦੀ ਰਹੀ ਇਹਦਾ।
ਮੈਨੂੰ ਬਹੁਤ ਗਾਲਾਂ ਦਿੱਤੀਆਂ, ਮੇਰੇ ਪਿਓ ਦਾ ਸਾਲਾ, ਮੇਰੇ ਉਹਦਾ ਸਾਲਾ, ਇੱਥੇ ਕੋਠੇ ਛਾਲਾਂ ਮਾਰਦੀਆਂ ਤੈਨੂੰ।
ਅੱਜ ਫਿਰ ਰਾਤ ਨੂੰ ਕਬੂਤਰਾਂ ਬੇਬੇ ਨੇ ਸਾਂਭਣੀਆਂ।
ਇਹਨੇ ਬੇਬੇ ਨੇ ਸਾਂਭਣੀਆਂ।
ਠੀਕ ਆ, ਸਾਂਭੇਗੀ ਖੰਡ ਕਬੂਤਰਾਂ ਸਾਂਭੇਗੀ। ਤੇ ਇਹ ਟ੍ਰੀਟਮੈਂਟ ਕਰਨਾ ਬਈ ਸਟਾਰਟ ਕਬੂਤਰਾਂ ਦਾ ਹਨਾ। ਇੱਕ ਤਾਂ ਆਪਣੀ ਘਰੋਂ ਲੈ ਲੈਣੀ ਹੈ ਦਹੀਂ ਹਨਾ, ਵਧੀਆ ਆਪਣੇ ਦੂਜੀ ਪੈਕਟਾਂ ਵਾਲੀ ਤੇ ਵੇਰਕਾ ਵਾਲੀ ਤੋਂ ਬਚ ਜਾਓਗੇ ਤਾਂ ਜ਼ਿਆਦਾ ਸੋਹਣੀ ਗੱਲ ਆ ਨਾ। ਜੇ ਘਰੇ ਆਪਣੇ ਹੁੰਦੀ ਆ ਤੁਹਾਨੂੰ ਪਤਾ ਨਾਰਮਲੀ ਹਨਾ, ਦਹੀਂ ਲੈ ਲੈਣੀ ਆ ਤੇ ਇੱਕ ਲੈ ਲੈਣਾ ਆਹ ਲੈਕਸਨ, ਇੱਕ ਲੈ ਲੈਣਾ ਟੈਟਰਾਸਾਈਕਲਿਨ ਬਈ। ਇੱਕ ਇੱਕ ਚੁੰਡੀ ਪਾਉਣੀ ਆ ਇਹਨਾਂ ਦੀ ਦੋਵਾਂ ਦੀ ਤੇ 15-15 ml ਦਹੀਂ ਦੇਣੀ ਆ ਰਾਤ ਨੂੰ ਕਬੂਤਰਾਂ ਨੂੰ, ਠੀਕ ਹੈ, ਸਾਰਿਆਂ ਨੂੰ। ਮਤਲਬ ਸਾਡੇ ਖਰਾਬ ਹੈ ਬਈ, ਇਸ ਤਾਂ ਦੇਈ ਜਾਂਦੇ ਆ ਨਾ, ਕਬੂਤਰ ਸੈੱਟ ਕਰਨੇ ਆ। ਜੇ ਤੁਹਾਡੇ ਸੈੱਟ ਆ ਤੁਹਾਨੂੰ ਕੋਈ ਲੋੜ ਨਹੀਂ ਦੇਣ ਦੀ ਇਹ ਚੀਜ਼ਾਂ। ਹੁਣ ਸਾਨੂੰ ਤਾਂ ਫਿਰ ਹੀਲਾ ਕਰਨਾ ਪਊ ਬਾਬੇ ਹੁਣ, ਐਂ ਤਾਂ ਮੰਨ ਕੇ ਚੱਲ ਵੀ ਲੋਟ ਨਹੀਂ ਆਉਂਦਾ ਕੰਮ, ਕਿਉਂ ਕਬੂਤਰ ਇੰਨੇ ਡਾਵੇ ਕਬੂਤਰ ਹੁੰਦੇ ਸੀ ਯਾਰ, ਆਹ ਗਰਮੀ ਨੂੰ ਤਾਂ ਕਬੂਤਰ ਭੈਣ ਨੇ ਭੱਜ ਕੇ ਪੈਂਦੇ ਸੀਗੇ ਹਨਾ ਇਹੋ ਜਿਹੇ ਦਿਨਾਂ ਨੂੰ ਤਾਂ। ਤੇ ਹੁਣ ਇਹ ਵੀ ਮੂੰਹ ਹੀ ਨਹੀਂ ਤਾਂ ਚੱਕਦੇ ਬਈ ਹਨਾ। ਅੱਜ ਮਾੜੀ ਸੌਖਾ ਸੀ ਕਬੂਤਰ, ਅੱਜ ਇੱਕ ਸੌਖੀ ਸੀ, ਉਹ ਭੱਜ ਗਈ ਲੈ ਘਰੋਂ। ਆਹ ਸੀਨ ਸੀ। ਜੇ ਆਪਣੇ ਕਬੂਤਰ ਸੈੱਟ ਹੁੰਦੇ ਨਾ, ਮੈਂ ਇੰਨਾ ਹੁੰਦਾ ਆਪਣੇ ਇੰਨੇ ਭੱਜਦੇ ਆ ਨਾ ਕਬੂਤਰ, ਪੁੱਛੋ ਹੀ ਨਾ। ਲਗਭਗ ਹੁਣ ਨੂੰ ਆਪਣੇ 20 ਕਬੂਤਰ ਭੱਜੇ ਹੁੰਦੇ ਜੇ ਕਬੂਤਰ ਅੰਦਰੋਂ ਤੰਦਰੁਸਤ ਹੁੰਦੇ ਤਾਂ। ਆਪਣੇ ਸਾਰੇ ਕਬੂਤਰ ਹੀ ਖਰਾਬ ਸੀਗੇ। ਚਲੋ ਕੋਈ ਚੱਕਰ ਨਹੀਂ, ਹੁਣ ਵੀ ਆਪਾਂ ਤਾਂ ਵੀ ਮਿਹਨਤ ਕਰੀ ਜਾਂਦੇ ਆ ਬਈ ਹਨਾ, ਵੀ ਕਦੇ ਕੁਛ ਕਦੇ ਕੁਛ ਹਨਾ, ਵੀ ਨੈਚੁਰਲ ਚੀਜ਼ਾਂ ਵੱਲ ਜ਼ਿਆਦਾ ਜਾਂਦੇ ਆ। ਆਹ ਸਾਰਾ ਸਮਾਨ ਕਬੂਤਰਾਂ ਦਾ ਹੀ ਪਿਆ ਬਈ। ਆਹ ਦੇਖੋ ਇੱਧਰ ਵੀ ਤੁਹਾਨੂੰ ਪਤਾ ਹੀ ਆ, ਬਾਕੀ ਤੁਹਾਡੇ ਤੋਂ ਤਾਂ ਕਾਹਦਾ ਲੁਕੋਆ। ਦੇਖੋ ਲੈ ਸਾਰੀਆਂ ਚੀਜ਼ਾਂ, ਦਵਾਈਆਂ ਦੂਈਆਂ ਵੀ ਕਿਹੜੀਆਂ ਦੇਸੀ ਚੀਜ਼ਾਂ ਦੇ ਕੀ ਕੁਛ ਨਹੀਂ ਛੱਡਿਆ, ਸਾਰਾ ਕੁਛ ਆਪਾਂ। ਚਲੋ ਕਰਾਂ ਮੈਂ ਦੇਵਾਂ ਬਈ ਆਣ। ਲਓ ਜੀ, ਆ ਗਏ ਇੱਧਰਲੇ ਘਰੇ ਵਾਟਰ ਲੈ ਕੇ, ਰੋਟੀ ਰਾਟੀ ਖਾ ਕੇ ਤੇ ਨਹਾਈ ਧੋਈ ਕਰਕੇ, ਠੀਕ ਆ ਬਾਬਿਓ। ਇੱਕ ਮਿੰਟ, ਇੱਕ ਮਿੰਟ, ਨਾਲੇ ਤੇ ਇੱਧਰ ਵਾਟਰ ਪਾ ਦਈਏ ਤੇ ਨਾਲੇ ਆਪਣੀਆਂ ਕਬੂਤਰੀਆਂ ਦੇਖੀਏ ਬਈ ਵੀ ਬਿੱਠਾਂ ਬੁੱਠਾਂ। ਇਹ ਤਾਂ ਕਰ ਗਈ ਵੀ ਆਪਦੇ ਵਾਲਾ ਕੰਮ ਗੁਲਾਬੀ ਕਾਂਤ ਵਾਲੀ, ਇਹ ਤਾਂ ਮਾਰ ਗਈ ਚਿੱਟੀਆਂ ਬਿੱਠਾਂ ਹਨਾ, ਆਪਾਂ ਗੱਪ ਨਹੀਂ ਮਾਰਦੇ। ਤੇ ਆਹ ਕਬੂਤਰੀ ਹਜੇ ਤੱਕ ਸਹੀ ਹੈ ਫਿਲਹਾਲ ਦੀ ਘੜੀ ਤਾਂ। ਹਾਂਜੀ ਬਾਬਿਓ, ਤੇ ਹੁਣ ਦੱਸਦਾ ਬਈ ਤੁਹਾਨੂੰ ਸਾਰੀ ਗੱਲ ਖੁੱਲ੍ਹ ਕੇ, ਠੀਕ ਹੈ। ਆਹ ਦੋ ਕਬੂਤਰਾਂ ਸਾਂਭੀਆਂ ਨੇ ਆਪਾਂ ਨਾ, ਤੁਹਾਨੂੰ ਵੀ ਪਤਾ ਹੈ। ਇੱਕ ਤਾਂ ਹੋ ਗਈ ਹਰੀ ਗੁਲਾਬੀ ਬਗਲ ਦੀ ਕਾਲੀ ਚੀਨੀ, ਇੱਕ ਹੋ ਗਈ ਸੱਜੀ ਗੁਲਾਬੀ ਕਾਂਤ ਵਾਲੀ ਕਾਲੀ ਚੀਨੀ, ਠੀਕ ਹੈ ਕਿ ਨਹੀਂ? ਤੇ ਮੰਨ ਕੇ ਚਲੋ ਇਹ ਦੋਵੇਂ ਕਬੂਤਰ ਹੀ ਛੱਡਣ ਦੀ ਰਾਏ ਆਪਣੀ ਕੱਲ੍ਹ ਨੂੰ। ਤੇ ਪਰ ਚੱਕਰ ਆਏਂ ਆ ਹਨਾ, ਤੁਹਾਨੂੰ ਮੈਂ ਤੂੰ ਵੀ ਮਾਰ ਗਈ। ਵਾਹ, ਮੈਂ ਤੇਰੀ ਤਾਰੀਫ ਕਰਨ ਲੱਗਿਆ ਸੀਗਾ ਵੀ ਤੂੰ ਚਿੱਟੀ ਬਿੱਠ ਨਹੀਂ ਮਾਰੀ, ਤੂੰ ਵੀ ਕਰ ਗਈ ਕੰਮ। ਭੈਣ ਦੀ ਲੱਕੜੀ ਯਾਰ। ਚਲੋ ਕੋਈ ਨਾ ਬਈ, ਇਹ ਵੀ ਕਰ ਗਈ ਕੰਮ। ਚਲੋ ਹਲਕੀ ਜਿਹੀ ਵਿੱਚ ਹਰਾਪਣ ਵੀ ਹੈਗਾ, ਚਲ ਆਪਣਾ ਇੰਨੇ ਨਾਲ ਮਨ ਜਾ ਖੜ ਜੂਗਾ। ਚਲੋ ਛੱਡੋ ਯਾਰ ਹਨਾ, ਰੌਲਾ ਤੁਹਾਨੂੰ ਮੈਂ ਦੱਸਦਾ ਕੀ ਹੈ, ਠੀਕ ਹੈ ਕਿ ਨਹੀਂ ਬਈ? ਆਹ ਦੇਖੋ, ਇਹ ਤਾਂ ਮਾਰ ਹੀ ਗਈ ਲਗਭਗ ਚਿੱਟੀਆਂ ਬਿੱਠਾਂ ਹਨਾ। ਆਪਾਂ ਕਿਉਂ ਗੱਪ ਮਾਰ ਕੇ ਤੁਹਾਡੇ ਸਾਹਮਣੇ ਹੀ ਆ ਦੇਖੋ ਪਿੰਜਰੇ 'ਚ ਨਾ ਜਮਾਂ ਮੈਟ ਸਾਫ਼ ਕਰਕੇ ਲਾਏ ਸੀਗੇ ਵੀ ਨਸਲੋਂ ਨਾ ਥੋੜੀ ਆਹ ਕਬੂਤਰੀ ਚੰਗੀ ਹੈ ਗੁਲਾਬੀ ਕਾਂਤ ਵਾਲੀ, ਠੀਕ ਹੈ। ਤੇ ਆਹ ਕਬੂਤਰੀ ਵੀ ਚੰਗੀ ਆ, ਪਰ ਇਹ ਥੋੜੀ ਦਾ ਇਹਦੇ ਤੇ ਘੱਟ ਯਕੀਨ ਹੈ, ਇਹਦੇ ਤੇ ਵੱਧ ਯਕੀਨ ਹੈ ਵੀ ਆਹ ਉੱਡੂਗੀ ਕਬੂਤਰੀ। ਤੇ ਇਹ ਕਬੂਤਰੀ ਵੀ ਚਿੱਟੀਆਂ ਬਿੱਠਾਂ ਮਾਰ ਗਈ ਹਨਾ। ਤੇ ਆਹ ਕਬੂਤਰੀ ਮੈਂ ਕਹਿਣ ਲੱਗਾ ਸੀ ਵੀ ਇਹਨੇ ਨਹੀਂ ਮਾਰੀਆਂ ਤੇ ਸਮੀ ਵੀ ਚੰਗੀ ਜਾਂਦੀ ਹੈ ਬਈ, ਆਪਾਂ ਗੱਪ ਨਹੀਂ ਮਾਰਦੇ। ਬਣਿਆ ਪਾਣੀ ਲਾਇਆ ਸੀ ਇਹਨੂੰ ਆਪਾਂ ਤੇ 11 ਵਜਣ ਵਾਲਿਆ ਬਣਿਆ ਪਾਣੀ ਖਿੱਚ ਕੇ ਉਦੋਂ ਬਾਅਦ ਫੋਕੇ ਨਾਲ ਪਾਣੀ ਦੀ ਨਲਕੀ ਹੁਣੇ ਦੇ ਕੇ ਹਟਿਆ। ਤੇ ਇਹਨੇ ਹਜੇ ਬਣਿਆ ਪਾਣੀ ਨਹੀਂ ਖਿੱਚਿਆ, ਬਹੁਤ ਰੱਖੀ ਬੈਠੀ ਹੈ ਨਾ, ਇਹਨੇ ਪਹਿਲਾਂ ਵਾਲਾ ਫੋਕਾ ਖਿੱਚਿਆ ਸੀਗਾ। ਸਮੀ ਵੱਧ ਆ ਚੰਗੀ ਜਾਂਦੀ ਹੈ, ਨਸਲੋਂ ਵੱਧ ਆ ਚੰਗੀ ਹੈ, ਠੀਕ ਹੈ ਕਿ ਨਹੀਂ? ਹੁਣ ਤੁਸੀਂ ਮੇਰੀ ਮਨ ਦੀ ਫੀਲਿੰਗ ਸਮਝ ਗਏ ਹੋਵੋਗੇ ਮੈਂ ਕੀ ਕਹਿਣਾ ਚਾਹਣਾ ਹੈਗਾ ਹਨਾ। ਤਾਂ ਕਰਕੇ ਚਲੋ ਕੋਈ ਨਾ, ਬਸ ਹੁਣ ਤਾਂ ਆ ਵੀ ਕਰ ਹੀ ਗਈ ਕੰਮ ਆਪਦੇ ਵਾਲਾ। ਵੈਸੇ ਤਾਂ ਊਂ ਪਹਿਲਾਂ ਬਿੱਠਾਂ ਬਹੁਤ ਸਹੀ ਮਾਰੀਆਂ ਸੀ, ਆ ਦੇਖੋ ਵੀ ਆਪਾਂ ਗੱਪ ਨਹੀਂ ਮਾਰਦੇ, ਤੁਹਾਡੇ ਸਾਹਮਣੇ ਆ ਸਾਰਾ ਕੁਝ। ਪਰ ਆ ਹੁਣੇ ਤੁਰਤ ਪੈਰ ਜਦੋਂ ਹੀ ਕੈਮਰਾ ਔਨ ਕੀਤਾ ਨਾ, ਇਹਦੀ ਭੈਣ ਦੀ ਲੱਕੜੀ ਇਹਦੀ ਦੀ ਜਾਨ ਸਾਰੇ ਕਾਹੇ ਦੇ ਨਾਲ ਮਨ ਹੀ ਖਰਾਬ ਕਰਤਾ ਇਹਨੇ ਮੇਰਾ ਯਾਰ। ਚਲੋ ਕੋਈ ਨਾ, ਕੋਈ ਦਿੱਕਤ ਵਾਲੀ ਗੱਲ ਨਹੀਂ ਬਈ ਹਨਾ। ਜਿੱਥੇ ਯਾਰ ਐਡੇ ਚੰਗੇ ਚੰਗੇ ਕਬੂਤਰ ਹਰਾ ਲਏ ਆਪਾਂ, ਫਿਰ ਉੱਥੇ ਯਾਰ ਬਈ ਆਹ ਕੀ ਚੀਜ਼ਾਂ ਹਨਾ, ਤੁਹਾਨੂੰ ਵੀ ਪਤਾ ਹੀ ਹੈ। ਜਿੱਥੇ ਉਹ ਕਬੂਤਰ ਹਰ ਗਏ ਵੀ ਜਿਹੜੇ ਕਬੂਤਰਾਂ ਦਾ ਹਰਨ ਦਾ ਹੱਕ ਨਹੀਂ ਸੀਗਾ, ਠੀਕ ਹੈ ਕਿ ਨਹੀਂ? ਇਹ ਫਿਰ ਕਿਹੜੀ ਬਾਗ ਦੀ ਮੂਲੀ ਹੈ, ਤੁਸੀਂ ਆਪ ਵੀ ਸਿਆਣੇ ਹੋ। ਇਹ ਤਾਂ ਆਪਣਾ ਵਿਚਾਰਾ ਥੱਲੜੇ ਲੈਵਲ ਵਾਲੀਆਂ ਕਬੂਤਰੀਆਂ ਹਨਾ, ਵੀ ਇਹਨਾਂ ਤੇ ਤਾਂ ਆਪਾਂ ਨੂੰ ਊਂ ਹੀ ਬਸ ਇੱਕ ਹਿਸਾਬ ਤੇ ਵੀ ਚੱਲ ਪਰਖੀਆਂ ਜਾਣਗੀਆਂ ਤੇ ਨਾਲੇ ਕੋਈ ਸਵਾਦ ਲਿਆਵਾਂਗੇ। ਬਾਜੀ ਨਹੀਂ ਛੱਡੀ, ਵਾਹਵਾ ਟਾਈਮ ਹੋ ਗਿਆ। ਚਲੋ ਠੀਕ ਆ, ਕੋਈ ਨਾ ਬਈ, ਤੜਕੇ ਵੇਖਾਂਗੇ ਇਹਨਾਂ ਦਾ। ਹਾਂ, ਬਾਹਲੀ ਮਸਤੀ ਚੜ੍ਹਦੀ ਤੈਨੂੰ, ਲੈ ਤਾਂ ਹੋਰ ਹੀ ਕੰਮਾਂ ਤੇ ਹੋਈ ਪਈ ਐ। ਤੇ ਓਕੇ ਆ, ਕੱਲ ਨੂੰ ਅਸਲ ਵਿੱਚ ਤਾਂ ਦੋਵੇਂ ਛੱਡਣ ਦੀ ਰਾਏ ਸੀਗੀ, ਉਹ ਸਾਂਭ ਸੰਭਾਲ ਤੁਹਾਡੇ ਸਾਹਮਣੇ, ਆਪਾਂ ਗੱਪ ਨਹੀਂ ਮਾਰਦੇ ਹੁੰਦੇ। ਤੇ ਓਕੇ ਆ, ਬਸ ਕੱਲ ਨੂੰ ਦੇਖਦੇ ਆ ਹੁਣ ਵੀ ਪਿੰਜਰੇ 'ਚ ਇੱਕ ਪਾ ਕੇ ਲਿਜਾਨੇ ਆ ਕਿ ਦੋਵੇਂ ਪਾ ਕੇ ਲਿਜਾਨੇ ਆ। ਤੇ ਖਰਾਬ ਭਾਵੇਂ ਦੀ ਦੋਵੇਂ ਹੋ ਜਾਣ, ਪਰ ਇੱਕ ਤਾਂ ਲਾਜ਼ਮੀ ਛੱਡਾਂਗੇ ਹੀ ਛੱਡਾਂਗੇ। ਤੁਹਾਨੂੰ ਪਤਾ ਆਪਾਂ ਤਾਂ ਬਾਜੀ ਛੱਡਣ ਤੇ ਹੁੰਦਾ ਹਨਾ, ਆਪਾਂ ਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਕੀ ਅੱਜ ਦੋ ਕਬੂਤਰੀਆਂ ਨਹੀਂ ਆਈਆਂ ਬਈ, ਇੱਕ ਤਾਂ ਆਪਣੀ ਨਵੀਂ ਕਬੂਤਰੀ ਉੱਡ ਗਈ ਗੁਲਾਬੀ ਬਗਲ ਵਾਲੀ, ਉਹ ਤਾਂ ਚੱਲ ਪਿੰਡ 'ਚ ਹੋਊਗੀ, ਠੀਕ ਆ ਕਿ ਨਹੀਂ, ਪਰ ਖਰਾਬ ਹੀ ਰੱਖ ਲਓ ਵੀ ਇੱਕ ਹਿਸਾਬ ਤੇ। ਇੱਕ ਬਈ ਆਪਾਂ ਪਹਿਲੇ ਪਾਣੀ ਤੇ ਕੀਤੀ ਸੀ ਕਬੂਤਰੀ ਅੱਜ ਖੱਬੇ ਗੁਲਾਬੀ ਟੂਸੇ ਵਾਲੀ ਹਨਾ, ਤੇ ਉਹ ਕਬੂਤਰੀ ਤੜਕੇ ਭੱਜ ਗਈ ਆਪਣੀ ਹਨਾ, ਛੱਡਣ ਸਾਰ ਹੀ ਨਿਕਲ ਗਈ ਕਬੂਤਰੀ ਉਹ ਵੀ। ਚਲੋ ਜੇ ਆਸੇ ਪਾਸੇ ਪਿੰਡ ਆਈ ਹੋਈ, ਕਿਸੇ ਭਰਾ ਨੇ ਕੋਈ ਫੜੀ ਹੋਈ, ਕੋਈ ਪਤਾ ਹੋਇਆ ਤਾਂ ਮੈਨੂੰ ਦੱਸ ਦਿਓ। ਮੋੜਨੀ ਹੋਈ ਮੋੜ ਦੇਣੀ, ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਾਂ ਨੂੰ ਵਾਧੂ ਬੈਠੇ ਆਪਣੇ ਕੋਲੇ। ਹੁਣ ਓਨਾ ਮੋਹ ਜਿਹਾ ਨਹੀਂ ਰਿਹਾ, ਸਹੀ ਦੱਸਦਾ ਮੈਂ। ਤੇ ਠੀਕ ਆ ਬਈ, ਬਸ ਨਾ ਮੈਂ ਕਬੂਤਰੀਆਂ ਸਾਂਭਾਂ ਓਨੇ ਸਾਈ ਦਾ ਜਿਨ੍ਹਾਂ ਤੇ ਜਾਗਣਾ, ਸਾਰਾ ਐਕਸਪੈਰੀਮੈਂਟ ਇਹਨਾਂ ਤੇ ਕਰਨਾ ਅੱਜ ਮੈਂ, ਠੀਕ ਆ ਕਿ ਨਹੀਂ? ਤੇ ਕੱਲ ਨੂੰ ਮਿਲਦੇ ਆ ਆਪਾਂ ਹਨਾ, ਦੇਖਦੇ ਆ ਕੀ ਬਣਦਾ ਫਿਰ। ਬਾਏ ਬਾਏ ਸਾਰੇ ਵੀਰਾਂ ਨੂੰ, ਗੁੱਡ ਨਾਈਟ।